ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਜੀ ਬਾਈ ਜੀ, ਖੁਰਲੀ ਲੱਗੇ ਵੇ ਤੇ ਮਿਸਤਰੀ ਬਣਾਉਣ। ਖੁਰਲੀ ਆਪਣੀ ਟੁੱਟ ਗਈ ਤੀ, ਇਹ ਉੱਨੀ ਸੌ ਸਤਾਨਵੇਂ ਸਤਾਨਵੇਂ ਦੀ ਬਣੀ ਵੀ ਤੀ, ਬਹੁਤ ਟਾਈਮ ਹੋ ਗਿਆ ਤੀ। ਲੱਗੇ ਮੈਂ ਹਜੇ ਮਿਸਤਰੀ ਆਏ ਨਹੀਂ, ਤੇ ਆਪਾਂ ਮਸ਼ੀਨਾਂ ਦਾ ਦੇਖਦੇ ਹਾਂ, ਅੱਜ ਉਹਨੂੰ ਖੋਲਾਂਗੇ। ਥਰੈਸ਼ਰ ਥਰੈਸ਼ਰ ਬਦਲਣੇ ਨੇ ਇਕੱਲੇ ਬਾਈ, ਮਹਾਂ ਨਾਲੇ ਧੋਤੀਆਂ ਜਾਣਗੀਆਂ, ਨਾਲੇ ਥਰੈਸ਼ਰ ਬਦਲ ਕੇ ਖੜਾ ਦਾਂਗੇ। ਆਪਾਂ ਨੇ ਮਗਲੇ ਟਾਇਰ ਪਾ ਤੇ ਨਵੇਂ, ਤਾਰੀ ਨੇ, ਤਾਰੀ ਕਹਿੰਦਾ ਮੈਨੂੰ ਲਿਆ ਕੇ ਦੋ ਟਾਇਰ। ਇਹਦੇ ਨਾਲ ਬਾਈ ਐਤਕੀ ਅਲਾਈਨਮੈਂਟ ਆਊਟ ਤੀ, ਮੋਰਨੀ ਟੁੱਟ ਗਈ ਤੀ, ਆਹ ਉਹ ਮੋਰਨੀ ਟੁੱਟ ਗਈ ਤੀ, ਅਸੀਂ ਨੇ ਨਵੀਂ ਪਾਤੀ ਮੋਰਨੀ ਤੇ ਉਹਦੇ ਕਰਕੇ ਅਲਾਈਨਮੈਂਟ ਹੋ ਗਈ ਆਊਟ। ਆਹ ਟੁੱਟ ਗਈ ਤੀ ਮੋਰਨੀ ਤੇ ਟਾਇਰ ਜਮਾਂ ਹੀ ਇੱਕ ਟਾਇਰ ਦੀ ਉਹਦੀ ਰਾਵੜੇ ਕਾ ਉਹ ਥੱਲੋਂ ਪਟਾ ਹੀ ਕੱਢਤਾ ਤੀ, ਐਨ ਘਸਾਤਾ ਟਾਇਰ। ਤੇ ਹੁਣ ਅਲਾਈਨਮੈਂਟ ਕਰਤੀ ਤੀ ਆਪਣੇ ਸੈੱਟ, ਹੁਣ ਕਰਤੇ ਆਪਣਾ ਚੇਂਜ। ਅੱਜ ਖੋਲਦੇ ਹਾਂ ਇਹਦਾ, ਆਪਾਂ ਨੇ ਆ ਪਾਤਾ ਟਾਇਰ। ਤੇ ਅੱਜ ਹੋਰ ਤਾਂ ਕੋਈ ਇਹਦਾ ਕੰਮ ਐਡਾ ਹੋਣ ਵਾਲਾ ਨਹੀਂ, ਜਿਹੜੇ ਵਾਰ ਨੂੰ ਗਲੀਸ ਨਹੀਂ ਆਊਗਾ ਆਪਾਂ ਪੱਟ ਕੇ ਪਾ ਦਾਂਗੇ। ਤੇ ਬਾਕੀ ਹਜੇ ਇਕੱਲਾ ਇੱਕ ਕਲੱਚ ਸਾਫ਼ ਕਰਨੀ ਆ ਤੇ ਇਕੱਲਾ ਥਰੈਸ਼ਰ ਬਦਲਣਾ ਤੇ ਇੱਕ ਧੋਣੀਆਂ ਨੇ। ਕਾਟਰਾਂ ਦਾ ਵੀ ਗਲੀਸ ਗਲੂਸ ਗਲੀਸ ਗਲੂਸ ਇਹ ਹੋਊਗਾ, ਐਡਾ ਕੋਈ ਜ਼ਿਆਦਾ ਕੰਮ ਨਹੀਂ ਕਰਨਾ। ਟਰਾਲੀਆਂ ਆਪਾਂ ਨੇ ਤੂੜੀਆਂ ਵਾਲੀਆਂ ਧੋਤੀਆਂ ਤੀਆਂ ਤੇ ਉਹ 'ਚ ਇੱਕ 'ਚ ਆਪਾਂ ਨੇ ਰੱਖਣਾ, ਉਹ ਟਰਾਲੀ 'ਚ ਰੱਖਣਾ ਆਪਣੇ ਸਮਾਨ। ਅੱਜ ਬੁਲਾਇਆ ਇੱਕ ਬੰਦਾ ਹੋਰ, ਖੋਲ੍ਹਦੇ ਹਾਂ ਇਹਨੂੰ ਤੇ ਇਹਦੀ ਕਰਦੇ ਹਾਂ, ਪਹਿਲਾਂ ਇਹਦੀ ਕਰ ਦਿੰਦੇ ਹਾਂ ਤੇ ਫਿਰ ਬਾਅਦ 'ਚ ਉਹਦੀ ਕਰ ਦਾਂਗੇ।
ਪਾਲ ਨੂੰ ਦਿਖਾ ਦੇ ਵਿਚਲੀ ਫੋਰਮੈਨ ਆ ਇਹ।
ਥਰੈਸ਼ਰ ਆਪਣੇ ਕੱਢਤਾ ਮਸ਼ੀਨ ਦਾ ਬਾਹਰ, ਪੂਲੀ ਵੀ ਤਾਰਤੀ ਤੇ ਬਾਹਲਾ ਆਪਾਂ ਨੇ ਕੰਮ ਕਰਨਾ ਨਹੀਂ ਹੈਗਾ। ਹੀਟਰ ਤਾਰਤਾ ਤੀ, ਬਸ ਧੋਣੀ ਆ ਹੁਣ ਇਹ। ਬਾਕੀ ਜਿਹੜੇ ਬਾਰੇ ਨੂੰ ਨਹੀਂ ਗਲੀਸ ਆਊਗਾ ਉਹ ਆਪਾਂ ਨੇ ਗਲੀਸ ਕਰ ਦੇਣਾ। ਤੇ ਬਾਕੀ ਤੁਹਾਨੂੰ ਧੋ ਧੂ ਕੇ ਤੁਹਾਨੂੰ ਬਾਅਦ ਚ ਦੱਸਾਂਗੇ ਵੀ ਕਿਹੜੇ ਕਿਹੜੇ ਬਾਰੇ ਨੂੰ ਗਲੀਸ ਨਹੀਂ ਆਇਆ। ਤਾਰੀ ਲੱਗਿਆ ਹੋਇਆ, ਹਾਂ ਤਾਰੀ ਕੰਮ ਲੱਗਿਆ ਹੋਇਆ।
ਹਾਂ ਵੀਰੇ,
ਗੈਰ ਡਰਮ ਨਵਾਂ ਪਾ ਦੇਣਾ ਇਹਦਾ ਹੁਣ
ਗਾਹਾਂ ਨੂੰ ਪਾਵਾਂਗੇ ਐਤਕੀ ਤਾਂ ਜੀਰੀ ਚ ਤਾਂ ਇੱਕਣ ਹਾਂ।
ਅਗਲੀ ਵਾਰ ਇਹਦਾ ਗੈਰ ਡਰਮ ਪਾ ਦੇਣਾ ਆਪਣੇ ਨਵਾਂ, ਟਾਕੀ ਲੱਗੀ ਹੋਈ ਨੇ ਜੀ। ਬਾਕੀ ਹੋਰ ਤਾਂ ਠੀਕ ਆ। ਇੱਕ ਸਾਡਾ ਉਹ ਗੁਟਕਾਂ ਦਾ ਨੜ ਖੁੱਲ੍ਹਾ ਆ, ਵੈਸੇ ਚੱਲੀ ਗਿਆ। ਹਾਂ ਤਾਰੀ ਬਾਹਰੋਂ ਨਿਕਲ।
ਹੂੰ ਮਾਂ ਦੀਦੀ, ਮਾਂ ਦੀਦੀ ਨੇ ਹੱਥ ਨਹੀਂ ਧਰਾਇਆ ਪਰ।
ਹਾਂ, ਹੋਰ ਮੈਨੂੰ ਨਾ ਬੁਲਾ ਕੇ ਦੇ ਪੁੱਛੀਏ ਹੋਰ ਮੈਂ ਨੂੰ।
ਹੈਂ, ਹੋਰ ਮੈਂ ਇਹਨਾਂ ਵੀ ਪੁੱਛਿਆ।
ਹੂੰ ਨਾਲੇ ਨਟ ਨੁਟ ਪਤਾ ਲੱਗ ਜੂਗਾ ਹਨਾ। ਤੇ ਹੁਣ ਉੱਧਰ ਮਾੜਾ ਜਿਹਾ ਚੱਲ ਰਿਹਾ ਟੈਂਕੀ ਸਾਫ਼ ਸਫਾਈ ਦਾ ਕੰਮ, ਉਹ ਤੋਂ ਬਾਅਦ ਫਿਰ ਆਪਾਂ ਮਸ਼ੀਨ ਧੋਣੀ ਆ ਤੇ ਟੂਟੀ ਆਪਾਂ ਨੇ ਲਵਾਤੀ, ਹੁਣ ਦਿਖਾਉਣੇ ਆ। ਆਹ ਪਾਇਪ ਇੱਥੋਂ ਆਪਣੇ ਉਰੇ ਆਉਂਦਾ ਸੀ, ਇੱਥੋਂ ਆਪਾਂ ਨੇ ਪੱਟ ਕੇ ਉਰੇ ਪਾਇਪ ਪਾ ਕੇ ਟੂਟੀ ਲਵਾਤੀ ਨਵੀਂ। ਇਹ ਹੁਣ ਆਪਾਂ ਉਰੇ ਪਾਪਾ ਧਰ ਕੇ ਜਾਂ ਧੋਣਾ ਵਾ ਇਕੱਲਾ, ਨਾਲੀ ਲਾਉਣ ਦੀ ਲੋੜ ਨਹੀਂ। ਇਹ ਆਪਾਂ ਨੇ ਜਗਾਕ ਅੰਦਰ ਚਾਚੇ ਹੋਣੀ ਲੱਗੇ ਹੋਏ ਨੇ ਖੁਰਲੀ ਨੂੰ, ਖੁਰਲੀ ਦਾ ਚੱਲ ਰਿਹਾ ਕੰਮ ਪੂਰਾ। ਚਾਚਾ ਕੀ ਬਣਾ ਹੋ ਗਿਆ ਕੰਮ? ਵਿੱਚੋਂ ਲੱਗੇ ਹੋਏ ਨੇ ਲਪਿਆਈ ਕਰਨ ਤੇ ਬਾਹਰੋਂ ਬਾਅਦ ਚ ਕਰਾਂਗੇ। ਉਹ ਦੋ ਬੰਦੇ ਲੱਗੇ ਹੋਏ ਨੇ ਟੈਂਕੀ ਸਾਫ਼ ਕਰਨ। ਗੰਦ ਦੇਖਣਾ ਟੈਂਕੀ 'ਚ ਹੈਂ, ਗੰਦ ਤੁਹਾਡੇ ਲਵੇ ਆਉਣਾ। ਦੋ ਤਿੰਨ ਕੰਮ ਚੱਲ ਰਹੇ ਨੇ ਜੀ ਅੱਜ। ਸੋਲਰ ਆਪਣਾ ਸੋਲਰ ਵੀ ਧੋਣ ਵਾਲਾ ਹੋ ਗਿਆ ਕੱਲ੍ਹ, ਸੋਲਰ 'ਤੇ ਵੀ ਪਾਣੀ ਮਾਰਨ ਵਾਲਾ ਹੋ ਗਿਆ, ਗਰਦ ਹੋ ਗਈ, ਇਹ ਵੀ ਧੋਵਾਂਗੇ। ਥੋੜ੍ਹਾ ਜਿਹਾ ਟਾਈਮ ਨਹੀਂ ਲੱਗਿਆ, ਕਈ ਦਿਨ ਹੋ ਗਏ। ਟੈਂਕੀ ਲੱਗੇ ਹੋਏ ਕਰਨ ਸਾਫ਼, ਬਹੁਤ ਵਿੱਚ ਗੰਦ ਦੀ ਸਰਫ ਸੁਰਫ ਨਾਲ ਧੋਣੇ ਆ। ਧੋਣ ਦਾ ਕਰਤਾ ਆਪਾਂ ਨੇ ਕੰਮ ਸ਼ੁਰੂ, ਮਸ਼ੀਨ ਲੱਗੇ ਹੋਏ ਆ ਧੋਣ। ਤੇ ਆਹ ਟੂਟੀ ਦਾ ਹੁਣ ਬਹੁਤ ਫਾਇਦਾ ਬਹੁਤ ਆਉਂਦਾ ਜੀ ਟੂਟੀ ਦਾ, ਟੂਟੀ ਦਾ ਫਾਇਦਾ ਬਹੁਤ ਆ ਜੀ।
ਫਾਇਦਾ ਬਹੁਤ ਆ ਉਹ।
ਨਹੀਂ ਸਾਨੂੰ ਉੱਥੋਂ ਉਹ ਪਾਈਪ ਲਾਉਣਾ ਪੈਂਦਾ ਸੀ ਉਰੇ ਪਾਣੀ ਪਾਉਣ ਨੂੰ, ਹੁਣ ਜਾਣੀ ਕਿ ਉਹ ਖੋਲਦੇ ਵਾਲੀ ਟੂਟੀ।
ਟੂਟੀ ਦਾ ਜਮੀ ਖੋਲੀ ਨਹੀਂ ਯਾਰ।
ਚੱਲਦੇ ਆ ਜੀ, ਧੋ ਰਹੇ ਹਾਂ ਤੇ ਕੱਲ੍ਹ ਨੂੰ ਇਹਦੀ ਫਿਟਿੰਗ ਫੂਟਿੰਗ ਕਰਨ ਲੱਗ ਜਾਂਗੇ। ਇੱਕ ਦੋ ਇਹਦੇ ਟਾਂਕੇ ਟੂੰਕੇ ਜਿਹੇ ਲਵਾ ਕੇ ਅੱਜ ਫਿਰ ਸ਼ਾਮ ਨੂੰ।